A B D C ਕੋਈ ਵੀ ਹੋਵੇ, ਮੇਰਾ ਖੁੱਲਾ ਚੈਲੰਜ ਆ, ਠੀਕ ਆ ਨਾ? ਜਿਹਨੇ ਵੀ ਕੋਈ ਗੱਲਬਾਤ ਕੀਤੀ ਆ, ਉਹ ਆਪਣਾ ਪੜਿਆ ਵਿਚਾਰ ਲਵੇ, ਉਹਦੇ ਮੈਂ ਘਰ ਤੱਕ ਜ਼ਰੂਰ ਆਉਂਗਾ। ਦੇਰ ਸਵੇਰ ਹੋ ਸਕਦੀ ਆ, ਠੀਕ ਆ, ਵਾਧਾ ਘਾਟਾ ਜੇ ਜੀਂਦਾ ਰਿਹਾ ਤੇ ਜ਼ਰੂਰ ਆਉਂਗਾ। ਮੈਂ ਜਦੋਂ ਅੰਮ੍ਰਿਤਪਾਲ ਦੇ ਖੁਲਾਸੇ ਕੀਤੇ ਨਾ ਜੀ, ਜਦੋਂ ਅਜਨਾਲਾ ਕਾਂਡ ਹੋਇਆ, ਉਸ ਤੋਂ ਬਾਅਦ 'ਚ ਲਗਾਤਾਰ ਸਾਨੂੰ ਥ੍ਰੈਟ ਹੀ ਥ੍ਰੈਟ ਆ। ਮੈਨੂੰ ਇਹਨੇ ਇਹ ਗੱਲ ਕਹੀ ਆ ਵੀ ਜਿੱਦਣ ਮੇਰਾ ਫੋਨ ਬੰਦ ਹੋ ਗਿਆ, ਸਮਝ ਲਓ ਮੈਂ ਇੱਥੇ ਹੈ ਨਹੀਂ। ਕੋਈ ਕਾਗਜ਼ ਪੱਤਰ ਨਹੀਂ ਹਿੱਲਿਆ, ਕੋਈ ਕੋਈ ਬੰਦਾ ਕਹੇ ਵੀ ਇਦਾਂ ਆ ਇਦਾਂ ਹਨਾ, ਸਾਰੇ ਪੇਪਰ ਵੀ ਉੱਥੇ, ਸਭ ਕੁਝ ਉੱਥੇ, ਪਰ ਮੈਨੂੰ ਪਤਾ ਨਹੀਂ ਵੀ ਉਹ ਹੈ ਕਿੱਥੇ ਆ। ਰਜਿੰਦਰ ਸਿੰਘ ਤਲਵੰਡੀ ਚਮਕੌਰ ਸਿੰਘ, ਇੱਕ ਇਹਨਾਂ ਦੀ ਉਹ ਹੈਪੀ ਗੈਂਗਸਟਰ ਪੱਛੀਆਂ ਦੀ ਸਾਲੀ ਸਵਰਨਜੀਤ ਕੌਰ, ਇਹ ਸਾਡੇ ਘਰੇ ਆਉਂਦੇ ਜਾਂਦੇ ਹੁੰਦੇ ਸੀ। ਇਹਨਾਂ ਨੂੰ ਪਤਾ ਸੀ ਵੀ ਇਹ ਬਾਬਾ ਕੁਲਜੀਤ ਸਿੰਘ ਦੀ ਵਾਈਫ ਆ। ਕਹੇ ਨਹੀਂ ਬਾਬਾ ਜੀ, ਆਪਾਂ ਜਵਾਬ ਦੇਣਾ ਹੀ ਦੇਣਾ। ਇੰਟਰਵਿਊ ਤੇ ਬੋਲੀ, ਉਹਨਾਂ ਨੇ ਇਹਨਾਂ ਦੇ ਖੁਲਾਸੇ ਕੀਤੇ, ਸਾਰਾ ਕੁਝ ਕੀਤਾ। ਉਸ ਤੋਂ ਬਾਅਦ 'ਚ ਲਗਾਤਾਰ ਧਮਕੀਆਂ ਤੇ ਧਮਕੀਆਂ, ਧਮਕੀਆਂ ਤੇ ਧਮਕੀਆਂ। ਤੇ ਸਾਨੂੰ ਸ਼ੱਕ ਆ ਵੀ ਕਿਸੇ ਨੇ ਕੋਈ ਧੋਖੇ ਨਾਲ ਸੱਦ ਕੇ ਕੋਈ ਇਦਾਂ ਦੀ ਕੋਈ ਘਟਨਾ, ਜਾਂ ਪਰਮਾਤਮਾ ਨਾ ਕਰੇ, ਅਸੀਂ ਤਾਂ ਅਰਦਾਸ ਕਰਦੇ ਹਾਂ ਵੀ ਘਰ ਦੀ ਮਾਲਕਾਣਾ, ਠੀਕ ਹੈ ਨਾ, ਆਦਮੀ ਦੀ ਸਰਦਾਰੀ ਜਨਾਨੀ ਦੇ ਨਾਲ ਹੁੰਦੀ ਹੈ। ਪਿੰਡੋਂ ਪਤਾ ਕਰ ਲਓ, ਕਦੀ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ। ਜੇ ਝਗੜਾ ਹੋਇਆ ਹੋਵੇ ਤੇ ਬੰਦਾ ਕੋਈ ਨਾਰਾਜ਼ਗੀ ਜ਼ਾਹਰ ਕਰਦਾ ਨਾ, ਜਾਂ ਕਿਸੇ ਨੂੰ ਤਾਂ ਦੱਸਦਾ। ਸਾਡੇ ਪਿੰਡ ਲੌਸਮੈਂਟ ਹੋਈ ਵੀ ਕੋਈ ਅਨਨੋਨ ਬੰਦੇ ਪਿੰਡ ਦੇਖੇ ਗਏ। ਮੈਨੂੰ ਕਹਿੰਦੇ ਵੀ ਆਪਣੀ ਗਲੀ 'ਚ ਕੋਈ ਇਦਾਂ ਮੁੜਿਆ ਆ, ਪਰ ਐਕਟਿਵਾ ਨੂੰ ਝਾਤੀ ਮਾਰ ਕੇ ਮੁੜ ਗਿਆ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਇੱਕ ਬੀਬੀ ਜਿਹੜੀ ਹੈ ਉਹ ਲਾਪਤਾ ਹੋਈ ਹੈ ਤੇ ਉਹਨਾਂ ਦੇ ਪਤੀ ਬਾਬਾ ਕੁਲਜੀਤ ਸਿੰਘ ਨਿਹੰਗ ਜਿਹੜੇ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਅ, ਕੀ ਹੋਇਆ ਤੇ ਸਭ ਤੋਂ ਪਹਿਲਾਂ ਸਾਨੂੰ ਇਹ ਪੂਰੀ ਘਟਨਾਕ੍ਰਮ ਦੱਸੋ ਜੀ।
ਦੇਖੋ ਜੀ, ਉੱਨੀ ਤਰੀਕ ਦੀ ਗੱਲ ਆ ਇਹ। ਉੱਨੀ ਤਰੀਕ ਨੂੰ ਸਵੇਰੇ ਮਤਲਬ ਕਿ ਸਾਢੇ ਕੁ ਅੱਠ ਵਜੇ ਮੈਂ ਨਿਕਲ ਜਾਂਦਾ, ਮੇਰੀ ਚੰਡੀਗੜ੍ਹ ਤਰੀਕ ਹੁੰਦੀ ਆ। ਤੇ ਬੜਾ ਸੋਹਣਾ ਮੈਂ ਆਪਣੇ ਪਰਿਵਾਰ ਨੂੰ ਹੱਸਦਾ ਖੇਡਦਾ, ਕੱਪੜੇ ਕੱਟ ਰਹੀ ਆ, ਉਹ ਕੱਪੜੇ ਪ੍ਰੈਸ ਕਰ ਰਹੀ ਆ, ਤੇ ਮੈਂ ਹੱਸਦਾ ਖੇਡਦਾ ਛੱਡ ਕੇ ਤੇ ਮੈਂ ਤਰੀਕੇ ਚੱਲ ਜਾਂਦਾ। ਦਸ ਵਜੇ ਮੈਂ ਉੱਥੇ ਪਹੁੰਚ ਕੇ ਮੈਸੇਜ ਕਰਦਾ ਵੀ ਮੈਂ ਕੋਰਟ 'ਚ ਪੁੱਜ ਗਿਆ ਆ, ਤੇ ਮੈਸੇਜ ਸੀਨ ਦੇਖੇ ਜਾਂਦੇ ਆ ਪਰ ਜਵਾਬ ਨਹੀਂ ਆਉਂਦਾ। ਮੈਂ ਸੋਚਿਆ ਵੀ ਕੱਪੜੇ ਕੁੱਪੜੇ ਸ਼ਾਇਦ ਕੱਟਦੇ ਹੋਣਗੇ ਜਾਂ ਦੇਣ ਗਏ ਹੋਣਗੇ। ਉਸ ਤੋਂ ਬਾਅਦ 'ਚ ਅੱਧਾ ਪੌਣਾ ਘੰਟਾ ਮੈਂ ਵੇਟ ਕੀਤੀ। ਮੈਂ ਸਾਡੇ ਡੌਗ ਅੰਦਰ ਬੱਝੇ ਹੁੰਦੇ ਆ, ਮੈਂ ਬੋਲ ਕੇ ਮੈਸੇਜ ਪਾਇਆ ਵੀ ਜੇ ਧੁੱਪ ਨਿਕਲੀ ਤਾਂ ਡੌਗਾਂ ਨੂੰ ਬਾਹਰ ਬੰਨ੍ਹ ਦਿਓ। ਇੱਕ ਮੇਰੀ ਮਿਸਿਸ ਵੱਲੋਂ ਬਿੱਲੀ ਰੱਖੀ ਗਈ, ਉਹਦਾ ਨਾਂ ਰੀਆ ਆ। ਵੀ ਉਹ ਰੀਆ ਦਾ ਮੈਂ ਕਿਹਾ ਵੀ ਮੈਂ ਪੁੱਛਾਂ ਸਹੀ ਵੀ ਉਹ ਬੱਚੇ ਨੂੰ ਤੂੰ ਦੁੱਧ ਪਿਲਾਇਆ ਕਿ ਨਹੀਂ ਪਿਲਾਇਆ। ਮੈਂ ਮੈਸੇਜ ਬੋਲ ਕੇ ਪਾਇਆ, ਉਹ ਨਹੀਂ ਕੋਈ ਰਿਸੀਵ ਨਹੀਂ ਹੋਇਆ। ਅੱਧਾ ਪੌਣਾ ਘੰਟਾ ਮੈਂ ਵੇਟ ਕੀਤੀ। ਮੇਰੇ ਮਨ 'ਚ ਆਇਆ ਸ਼ਾਇਦ, ਮੈਂ ਕਿਹਾ ਲਾਈਟ ਚਲੀ ਗਈ ਹੋਊਗੀ ਘਰੇ, ਬਾਈ ਹੋਟਸਪੋਟ ਨਹੀਂ, ਉਹ ਇਨਵਰਟਰ ਨਹੀਂ ਹੈ। ਪਰ ਮੈਂ ਕਿਹਾ ਵੀ ਚਲੋ ਕੋਈ ਨਹੀਂ। ਮੈਂ ਘਰੇ ਫੋਨ ਕੀਤਾ, ਉਹ ਕਹਿੰਦੇ ਵੀ ਕੱਪੜੇ ਦੇਣ ਗਈ ਆ, ਇੱਥੇ ਹੀ ਆ। ਮੈਂ ਕਿਹਾ ਵੀ ਇਹਨੂੰ ਪੁੱਛ ਵੀ ਮੈਂ ਸ਼ਾਹ ਜੀ ਵਾਲਿਆਂ ਦਾ, ਉਹਨੂੰ ਫੂਡ ਬਹੁਤ ਪਸੰਦ ਆ ਸ਼ਾਹ ਜੀ ਵਾਲਿਆਂ ਦਾ। ਮੈਂ ਕਿਹਾ ਮੈਂ ਮੈਂ ਕੁਛ ਖਾਣ ਨੂੰ ਲੈ ਆਉਣਾ ਉਹਦੇ ਲਈ, ਵੀ ਮੈਂ ਆ ਜਾਣਾ ਗਿਆਰਾਂ ਬਾਰਾਂ ਵਜੇ ਤੱਕ।
ਤੇ ਉਸ ਤੋਂ ਬਾਅਦ 'ਚ ਲਾਈਟ ਚਲੀ ਜਾਂਦੀ ਆ, ਮੇਰਾ ਘਰੇ ਸੰਪਰਕ ਨਹੀਂ ਹੁੰਦਾ। ਮੈਨੂੰ ਉੱਥੇ ਸਾਢੇ ਗਿਆਰਾਂ ਬਾਰਾਂ ਵੱਜ ਜਾਂਦੇ ਆ ਤੇ ਸਾਢੇ ਕੁ ਗਿਆਰਾਂ ਹੋ ਜਾਂਦੇ ਆ। ਮੈਂ ਡਾਇਰੈਕਟ ਫੋਨ ਲਾਉਣਾ ਇਹਨੂੰ, ਮੈਂ ਕਿਹਾ ਵੀ ਕੱਪੜੇ ਲੈਣ ਗਈ ਤੇ ਚਲੋ ਮੈਂ ਇਹਨੂੰ ਸਿੱਧਾ ਫੋਨ ਲਾ ਲੈਂਦਾ ਵੀ ਘਰ ਘਰ ਅੰਦਰ ਸਾਡੇ ਰੇਂਜ ਨਹੀਂ ਆਉਂਦੀ, ਤੁਸੀਂ ਜਾ ਕੇ ਚੈੱਕ ਵੀ ਕਰ ਸਕਦੇ ਹੋ, ਪਿੰਡੋਂ ਪਤਾ ਕਰ ਸਕਦੇ ਹੋ ਜਿੱਥੇ ਸਾਡਾ ਘਰ ਆ। ਮੈਂ ਜੋ ਬੋਲੂੰਗਾ ਬਿਲਕੁਲ ਸੱਚ ਬੋਲੂੰਗਾ। ਔਰ ਉਸ ਤੋਂ ਬਾਅਦ 'ਚ ਮੈਂ ਜਦੋਂ ਸਿੱਧਾ ਫੋਨ ਲਾਉਣਾ, ਫੋਨ ਸਵਿਚ ਆਫ ਆ। ਮੈਂ ਕਿਹਾ ਵੀ ਯਾਰ ਰਾਤ ਤੇ ਬੱਤੀ ਸੀਗੀ, ਫੋਨ ਚਾਰਜ ਨਹੀਂ ਕੀਤਾ ਇਹਨੇ ਜਾਂ ਕੀ ਗੱਲ ਹੋ ਗਈ? ਮੈਂ ਫਿਰ ਘਰੇ ਫੋਨ ਲਾਉਣਾ, ਉਹ ਕਹਿੰਦੇ ਵੀ ਬਾਬੇ ਵੀ ਕੱਪੜੇ ਦੇਣ ਗਈ ਆ ਪਰ ਐਕਟਿਵਾ ਹੈ ਨਹੀਂ ਗੀ। ਮੈਂ ਉੱਥੋਂ ਆਈਡੀਆ ਲਾਉਣਾ, ਕਹਿੰਦੇ ਮੈਂ ਸੋਚਦਾ ਵੀ ਇੱਕ ਦਿਨ ਪਹਿਲਾਂ ਅਸੀਂ ਆਨਲਾਈਨ ਕੱਪੜੇ ਦਾ ਕੰਮ ਕਰਦੀ ਮੇਰੀ ਮਿਸਿਜ, ਮੈਨੂੰ ਲੱਗਾ ਵੀ ਆਪਣੇ ਕੋਈ ਪਾਰਸਲ ਅਠਾਰਾਂ ਤਰੀਕ ਨੂੰ ਮੈਂ ਘਰੇ ਹੀ ਸੀ ਆਇਆ ਤੇ ਉਹ ਗੱਲ ਕਰ ਰਹੀ ਸੀ ਕਿ ਮੋਹਾਲੀ ਸਿੱਖਿਆ ਬੋਰਡ 'ਚ ਕੋਈ ਮੇਰੀ ਸਿਸਟਰ ਹੈ, ਮਤਲਬ ਕਿ ਜਾਣਕਾਰ ਆ ਮੇਰੀ, ਤੇ ਮੈਂ ਉਹਨੂੰ ਇਹ ਕੱਪੜੇ ਦੇਣੇ ਆ। ਤੇ ਮੈਂ ਉਹਨੂੰ ਇਹ ਕਹਿ ਰਿਹਾ, ਕਹਿੰਦੀ ਵੀ ਸਭਾ 'ਚ ਮੋਹਾਲੀ ਵਾਲੇ ਦਾ ਲੰਗਰ ਲੱਗਦਾ ਫਤਿਹਗੜ੍ਹ ਸਾਹਿਬ। ਮੈਂ ਕਿਹਾ ਵੀ ਚੱਲ ਆਪਾਂ ਉੱਥੇ ਜਾਣਾ, ਉੱਥੇ ਫੜਾ ਦਿਆਂਗੇ। ਇੰਨੀ ਮੇਰੇ ਨਾਲ ਗੱਲ ਹੋਈ। ਮੈਂ ਸੋਚਿਆ, ਮੈਂ ਕਿਹਾ ਸ਼ਾਇਦ ਉਹ ਦੇਣ ਚਲੇ ਗਈ ਆ। ਮੈਂ ਉੱਥੋਂ ਪਰ ਮੈਂ ਸੋਚਿਆ, ਮੈਂ ਕਿਹਾ ਵੀ ਕਿਤੇ ਇਹਦੀ ਸਿਹਤ ਨਾ ਢਿੱਲੀ ਹੋ ਗਈ, ਕੋਈ ਦੱਸਦੀ ਨਹੀਂ ਹੁੰਦੀ, ਜਦੋਂ ਇਹਦੀ ਸਿਹਤ ਜ਼ਿਆਦਾ ਢਿੱਲੀ ਹੋ ਜਾਵੇ ਨਾ, ਇਹਨੇ ਹਸਪੀਟਲ ਪਹੁੰਚ ਕੇ ਫੋਨ ਕਰ ਦੇਣਾ ਵੀ ਬਾਬੇ ਮੈਂ ਇੱਥੇ ਦਾਖਲ ਆ, ਜਾਂ ਆਹ ਗੱਲ ਇੱਕ ਦੋ ਵਾਰੀ ਅੱਗੇ ਮੇਰੇ ਨਾਲ ਹੋਈ ਆ ਵੀ ਇਹਨੂੰ ਹੁੰਦਾ ਵੀ ਪਤਾ ਨਹੀਂ ਕਿੱਥੇ ਆ, ਦੂਰ ਆ ਜਾਂ ਨੇੜੇ ਆ, ਹਨਾ, ਵੀ ਭੱਜਾ ਆਊਗਾ। ਮੈਂ ਬਾਰਾਂ ਸਾਢੇ ਬਾਰਾਂ ਵਜੇ ਪਹੁੰਚ ਗਿਆ ਘਰੇ। ਮੈਂ ਫੋਨ ਲਾਉਣਾ ਸ਼ੁਰੂ ਕੀਤਾ ਆਸੇ ਪਾਸੇ ਚਮਕੌਰ ਸਾਹਿਬ ਜਾਂ ਇੱਧਰ ਉੱਧਰ, ਮੈਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ, ਨਹੀਂ ਜੀ ਕਿਸੇ ਪਾਸੇ ਕੋਈ ਰਿਸਪੌਂਸ ਨਹੀਂ। ਹਾਰ ਕੇ ਮੈਂ ਆਪਣੀ ਜਿਹੜੀ ਮੇਰੀ ਛੋਟੀ ਸਾਲੀ ਆ ਸੰਦੀਪ ਕੌਰ, ਉਹਨੂੰ ਮੈਂ ਫੋਨ ਕੀਤਾ। ਮੈਂ ਕਿਹਾ ਵੀ ਤੇਰੇ ਕੋਲ ਆਈ ਆ ਵੀ ਅਮਨ ਇੱਦਾਂ ਵੀ ਉਹਦਾ ਫੋਨ ਨਹੀਂ ਲੱਗ ਰਿਹਾ। ਕਹਿੰਦੀ ਨਹੀਂ ਭਾਜੀ ਮੇਰੇ ਕੋਲ ਕੋਈ ਨਹੀਂ ਆਈ। ਮੈਂ ਕਿਹਾ ਵੀ ਪੱਕਾ ਸ਼ੋਰ ਆ, ਮਜ਼ਾਕ ਤਾਂ ਨਹੀਂ ਕਰਦੀ, ਕਿਉਂਕਿ ਥੋੜ੍ਹੀ ਮਜ਼ਾਕੀਆ ਕਿਸਮ ਦੀ ਆ। ਕਹਿੰਦੀ ਨਹੀਂ ਭਾਜੀ ਮੇਰੇ ਕੋਲ ਨਹੀਂ ਆਈ, ਜੇ ਆਈ ਹੁੰਦੀ ਮੈਂ ਤੁਹਾਨੂੰ ਦੱਸ ਦੇਣਾ ਸੀ। ਮੈਂ ਸੋਚਿਆ ਬੇਟਾ ਪੜ੍ਹਦਾ ਮੈਂ ਇੱਥੇ ਚੰਡੀਗੜ੍ਹ ਸਨਾਲੇ 'ਚ ਆ, ਮੈਂ ਕਿਹਾ ਵੀ ਸ਼ਾਇਦ ਉਹ ਕਈ ਵਾਰੀ ਮਨ ਹੁੰਦਾ ਵੀ ਜੇ ਪਾਰਸਲ ਦੇਣ ਗਈ ਆ ਤਾਂ ਉੱਥੇ ਉਹਨੂੰ ਨਾ ਮਿਲਣ ਚਲ ਗਈ ਹੋਵੇ। ਮੈਂ ਗੱਡੀ ਚੱਕੀ ਉੱਦਾਂ ਹੀ ਪਿੱਛੇ, ਹੈ ਨਾ, ਅਤੇ ਮੈਂ ਉਹ ਜਦੋਂ ਮੈਂ ਜਾ ਕੇ ਦੇਖਿਆ, ਮੈਂ ਕਿਹਾ ਦਵਾਈਆਂ ਤਾਂ ਇੱਥੇ ਪਈਆਂ, ਸਭ ਕੁਛ ਇੱਥੇ ਪਿਆ। ਐਵੇਂ ਕੰਮਾਂ ਭਾਜੀ ਇੱਕ ਦਵਾਨੀ ਦੀ ਚੀਜ਼ ਨਹੀਂ ਘਰੋਂ ਹਿੱਲੀ, ਪੈਸੇ ਉੱਦਾਂ ਦੀ ਉੱਦਾਂ ਹੀ ਪਏ ਆ, ਕੋਈ ਕੋਈ ਕਾਗਜ਼ ਪੱਤਰ ਨਹੀਂ ਹਿੱਲਿਆ। ਕੋਈ ਕੋਈ ਬੰਦਾ ਕਹੇ ਵੀ ਇੱਦਾਂ ਆ ਇੱਦਾਂ, ਹੈ ਨਾ। ਮੈਂ ਕਦੀ ਮੈਨੂੰ ਪਤਾ ਵੀ ਹੈ ਨਹੀਂ, ਉਹ ਕੋਈ ਸਾਰਾ ਰੱਖਦੀ ਢੱਕਦੀ ਜੋ ਵੀ ਇਹ ਤੋਂ ਲੈ ਕੇ ਜੱਡ ਤੱਕ ਇਹ ਆ, ਠੀਕ ਹੈ ਨਾ। ਆ ਮੈਂ ਤੁਹਾਨੂੰ ਪੇਪਰ ਦਿਖਾ ਤੇ ਵੀ ਸਾਰੇ ਪੇਪਰ ਵੀ ਉੱਥੇ, ਸਭ ਕੁਛ ਉੱਥੇ, ਪਰ ਮੈਨੂੰ ਪਤਾ ਨਹੀਂ ਵੀ ਉਹ ਹੈ ਕਿੱਥੇ ਆ, ਠੀਕ ਹੈ ਨਾ। ਮੈਂ ਅਲਮਾਰੀ ਦੇਖੀ, ਮੇਰੇ ਕਾਗਜ਼ ਥੱਲੇ, ਉਹਨੂੰ ਪਤਾ ਵੀ ਬਾਬੇ ਦੇ ਕਾਗਜ਼ ਜ਼ਰੂਰੀ ਆ, ਉਹ ਥੱਲੇ ਪਏ। ਮੈਂ ਕਿਹਾ ਯਾਰ ਚਾਬੀ ਤੇ ਆਹ ਪਈ ਆ। ਮੈਂ ਉੱਤੋਂ ਖੋਲ੍ਹੀ, ਉੱਤੇ ਗੁਟਕਾ ਸਾਹਿਬ ਵਗੈਰਾ ਸਾਰਾ ਕੁਛ। ਮੈਂ ਕਿਹਾ ਇਹ ਵੀ ਇਹਦੇ ਇੱਦਾਂ ਦੇ ਇੱਦਾਂ ਹੀ ਆ। ਅਤੇ ਜਦੋਂ ਮੈਂ ਚਾਰਜਰ ਦੇਖਿਆ, ਮੈਂ ਕਿਹਾ ਚਾਰਜਰ ਵੀ ਇੱਦਾਂ ਹੀ ਆ, ਵੀ ਜੇ ਉਹ ਰਹਿਣ ਗਈ ਹੁੰਦੀ ਜਾਂ ਕੋਈ ਗੱਲ ਹੋਈ ਹੁੰਦੀ ਤਾਂ ਚਾਰਜਰ ਲੈ ਜਾਣਾ ਸੀ। ਫਿਰ ਮੈਂ ਜਦੋਂ ਦੇਖਿਆ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਪੈਰਟ ਦਾ ਬੱਚਾ ਉਹ ਨਾਲ ਹੀ ਰੱਖਦੀ, ਮੈਂ ਤੁਹਾਨੂੰ ਪਹਿਲਾਂ ਦੱਸਦਾ। ਮੁੜ ਕੇ ਮੈਂ ਦੇਖਿਆ ਵੀ ਕੋਈ ਚੀਜ਼ ਨਹੀਂ ਜਨਾਬ ਹਿੱਲੀ, ਐਵੇਂ ਕਹੀਏ। ਚੱਪਲਾਂ ਜਿਹੜੀਆਂ ਉਹਦੀਆਂ ਮੈਂ ਸਵੇਰੇ ਦੇਖੀਆਂ, ਉਹ ਚੇਂਜ ਕੀਤੀਆਂ ਅਤੇ ਪੈਰੀ ਜੁੱਤੀ ਪਾਈ ਆ, ਬੂਟ ਪਾਏ ਆ, ਠੀਕ ਆ ਜੀ। ਅਤੇ ਦਮਾਲਾ ਵੀ ਨਹੀਂ ਸਜਾਇਆ ਅਤੇ ਬਸ ਇੱਕ ਕਾਲੇ ਰੰਗ ਦੀ ਮਾਫਰਾ ਲਾ ਉਹਦੇ ਨਾਲ ਮੂੰਹ ਲਪੇਟਿਆ, ਮੈਨੂੰ ਜੋ ਪਤਾ ਲੱਗਾ।
ਉਸ ਤੋਂ ਬਾਅਦ 'ਚ ਮੈਂ ਜਦੋਂ ਉੱਥੇ ਪਹੁੰਚਾ, ਉਹ ਕਹਿੰਦੇ ਨਹੀਂ ਜੀ ਇੱਥੇ ਕੋਈ ਨਹੀਂ ਆਇਆ। ਮੈਨੂੰ ਹੋਰ ਟੈਨਸ਼ਨ ਹੋ ਗਈ, ਮੈਂ ਆਪਣੇ ਸਹੁਰਿਆਂ ਨੂੰ ਖਾਨਪੁਰ ਜਾਂ ਇੱਧਰ ਜਾਂ ਉੱਧਰ ਫੋਨ ਲਾਉਣੇ ਸ਼ੁਰੂ ਕਰ ਦਿੱਤੇ। ਫਿਰ ਮੈਨੂੰ ਲੱਗਾ, ਮੈਂ ਕਿਹਾ ਵੀ ਮੇਰੇ ਚਾਚੇ ਸਹੁਰੇ ਦੇ ਮੁੰਡੇ ਦੀ ਡੈਥ ਹੋਈ ਆ, ਵੀ ਕਿਤੇ ਉਹਨਾਂ ਦੀ ਗਾਂਹ ਸਿਸਟਰ ਦੇ ਕੋਲ ਨਾ ਚਲੇ ਗਈ ਹੋਵੇ, ਹੈ ਨਾ, ਤੇ ਵੀ ਉਹਨਾਂ ਦਾ ਮੇਰੇ ਕੋਲ ਨੰਬਰ ਹੈ ਨਹੀਂ। ਮੈਂ ਰਾਤ ਨੂੰ ਅਸੀਂ ਗੱਡੀਆਂ ਮਤਲਬ ਫੋਨ ਲਾਉਣੇ ਸ਼ੁਰੂ ਕਰ ਦਿੱਤੇ ਸਾਢੇ ਛੇ ਵਜੇ ਤੋਂ ਬਾਅਦ। ਸਾਢੇ ਜਦੋਂ ਛੇ ਵੱਜ ਗਏ ਨਾ, ਮਨ ਬੜਾ ਮੇਰਾ ਬੇਚੈਨ ਹੋਇਆ। ਮੈਂ ਕੰਪਲੇਂਟ ਪਾਤੀ ਵੀ ਇੱਦਾਂ ਇੱਦਾਂ। ਉਹ ਕੰਪਲੇਂਟ ਪਾਉਂਦਿਆਂ ਪਾਉਂਦਿਆਂ ਮੇਰਾ ਰੋਣਾ ਨਿਕਲ ਗਿਆ ਤੇ ਉਹ ਕੁੜੀ ਕੋਲੋਂ ਕਿਤੇ ਪਿੰਡ ਦੀ ਜਗ੍ਹਾ ਆਨੰਦ ਰੋਪੜ ਦੀ ਜਗ੍ਹਾ ਅਨੰਦਪੁਰ ਸਾਹਿਬ ਪੈ ਗਿਆ, ਪਿੰਡ ਸੇਮ ਹੋ ਗਿਆ। ਮੈਂ ਉਹ ਪਿੰਡ ਤਾਂ ਨਹੀਂ ਦੱਸ ਰਿਹਾ, ਤੁਹਾਨੂੰ ਪਤਾ ਮੀਡੀਆ ਦੇ ਥਰੂ ਫਿਰ, ਹੈ ਨਾ। ਤੇ ਉਹਨਾਂ ਦੀ ਮੈਨੂੰ ਰਾਤ ਨੂੰ ਕਾਲ ਆ ਗਈ, ਸਵੇਰੇ ਆ ਗਈ। ਮੈਂ ਉਹਨਾਂ ਨੂੰ ਸਾਰੀ ਗੱਲਬਾਤ ਫੋਨ ਤੇ ਦੱਸੀ। ਉਹ ਕਹਿੰਦੇ ਬਾਬਾ ਜੀ ਵੀ ਕੋਈ ਗੱਲ ਨਹੀਂ। ਮੈਂ ਕਿਹਾ ਵੀ ਅੱਗੇ ਇੱਕ ਦੋ ਵਾਰੀ ਜੇ ਕਿਤੇ ਉਹ ਉਹ ਮਨ ਜ਼ਿਆਦਾ ਉਹਦਾ ਉਦਾਸ ਹੋਵੇ ਤਾਂ ਕਿਸੇ ਗੁਰੂ ਘਰ ਜਾਂਦੀ ਹੁੰਦੀ, ਪਰ ਘੰਟੇ 'ਚ ਮੈਨੂੰ ਫੋਨ ਆ ਜਾਂਦਾ ਕਿ ਬਾਬੇ ਮੈਂ ਚਮਕੌਰ ਸਾਹਿਬ ਆ ਜਾਂ ਮੈਂ ਇੱਥੇ ਆ ਜਾਂ ਮੈਂ ਇੱਥੇ ਆ। ਪਰ ਮੈਂ ਕਿਹਾ ਮੈਡਮ ਜੀ ਇੱਦਾਂ ਕਦੀ ਹੋਇਆ ਨਹੀਂ ਜ਼ਿੰਦਗੀ 'ਚ, ਪਹਿਲੀ ਘਟਨਾ ਆ ਵੀ ਮੈਨੂੰ ਦੱਸੇ ਤੋਂ ਬਗੈਰ ਗਈ ਹੋਵੇ ਔਰ ਉਹਦਾ ਇੰਨਾ ਚਿਰ ਫੋਨ ਬੰਦ ਰਿਹਾ ਹੋਵੇ, ਠੀਕ ਆ ਨਾ। ਔਰ ਮੈਨੂੰ ਇਹਨੇ ਇਹ ਗੱਲ ਕਹੀ ਆ ਵੀ ਜਿੱਦਣ ਮੇਰਾ ਫੋਨ ਬੰਦ ਹੋ ਗਿਆ ਸਮਝ ਲਓ ਮੈਂ ਇੱਥੇ ਹੈ ਨਹੀਂ, ਠੀਕ ਆ ਨਾ। ਮੈਂ ਵੀ ਇਹਨਾਂ ਨੂੰ ਸਾਰਿਆਂ ਨੂੰ, ਅਸੀਂ ਜਦੋਂ ਅੰਮ੍ਰਿਤਪਾਲ ਵਾਲਾ ਇਹ ਕੇਸ ਛੇੜਿਆ ਨਾ, ਤੇ ਅਸੀਂ ਇੱਕ ਚੀਜ਼ ਕੀਤੀ ਆ ਵੀ ਘੰਟੇ ਬਾਅਦ।
ਇਹ ਇਹ ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਅੰਮ੍ਰਿਤਪਾਲ ਵਾਲਾ ਕੀ ਕਨੈਕਸ਼ਨ ਆ ਜਿਹੜਾ ਤੁਸੀਂ ਬਹੁਤ
ਇਹ ਅੰਮ੍ਰਿਤਪਾਲ ਦਾ ਕਨੈਕਸ਼ਨ ਇਦਾਂ ਜੀ, ਰਜਿੰਦਰ ਜੀ ਚਮਕੌਰਾ, ਰਜਿੰਦਰ ਸਿੰਘ ਤਲਵੰਡੀ ਚਮਕੌਰ ਸਿੰਘ, ਇੱਕ ਇਹਨਾਂ ਦੀ ਉਹ ਹੈਪੀ ਗੈਂਗਸਟਰ ਪੱਛੀਆਂ ਦੀ ਸਾਲੀ ਸਵਰਨਜੀਤ ਕੌਰ, ਠੀਕ ਆ ਜੀ। ਇਹ ਸਾਡੇ ਘਰੇ ਆਉਂਦੇ ਜਾਂਦੇ ਹੁੰਦੇ ਸੀ, ਇਹਨਾਂ ਨੂੰ ਪਤਾ ਸੀ ਵੀ ਇਹ ਬਾਬਾ ਕੁਲਜੀਤ ਸਿੰਘ ਦੀ ਵਾਈਫ ਆ, ਇਹ ਚੇਲੇ ਚਪਟੇ ਸਾਰੇ ਸਾਡੇ ਹੀ ਆ। ਮੁੜ ਕੇ ਇਹਨਾਂ ਨੂੰ ਮੇਰੀ ਮਿਸੇਜ ਨੂੰ ਜਾਂ ਸਾਨੂੰ ਇਹਨਾਂ ਨੇ ਕਿਸੇ ਕੇਸ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ, ਉਹ ਕੇਸ 'ਚੋਂ ਅਸੀਂ ਸਾਡੇ ਕੋਲ ਸੱਚ ਸੀ, ਅਸੀਂ ਨਿਕਲ ਗਏ, ਠੀਕ ਹੈ ਨਾ ਜੀ। ਉਸ ਤੋਂ ਬਾਅਦ 'ਚ ਇਹ ਅਮਨਦੀਪ ਕੌਰ ਦੇ ਵੈਰੀ ਬਣ ਗਏ, ਅਮਨਦੀਪ ਕੌਰ ਨੂੰ ਟਾਰਗੇਟ ਕਰਨ ਲੱਗ ਪਏ, ਪੁੱਠੀਆਂ ਸਿੱਧੀਆਂ ਗਾਲਾਂ ਭੇਜਣ ਲੱਗ ਪਏ, ਗਰੁੱਪਾਂ 'ਚ ਐਡ ਕਰ ਕਰਕੇ ਉਹਦਾ ਨੰਬਰ ਤੇ ਉਹੀ ਚੱਲਦਾ ਜੀ ਉਨਾਸੀ ਜ਼ੀਰੋ ਇੱਕ ਵਾਲਾ, ਉਹਨੂੰ ਬਾਰ-ਬਾਰ ਇਹਨੂੰ ਪਰੇਸ਼ਾਨ ਕਰਨਾ ਵੀ ਇਹਨੂੰ ਕਿਸੇ ਚੀਜ਼ ਨਾਲ ਚੁੱਪ ਕਰਾਈਏ, ਕਿਉਂਕਿ ਜਦੋਂ ਨਹੀਂ ਹਟੇ ਇਹ, ਉਹ ਫਿਰ ਇੱਕ ਇੰਟਰਵਿਊ ਦੇ ਉੱਤੇ ਬੋਲੀ, ਮੈਂ ਉਹਨੂੰ ਹਾਲੇ ਰੋਕਦਾ ਰਿਹਾ ਵੀ ਛੱਡ ਤੂੰ ਰਹਿਣ ਦੇ, ਉਹ ਕਹੇ ਨਹੀਂ ਬਾਬਾ ਜੀ ਆਪਾਂ ਜਵਾਬ ਦੇਣਾ ਹੀ ਦੇਣਾ। ਉਹ ਇੰਟਰਵਿਊ ਤੇ ਬੋਲੀ, ਉਹਨਾਂ ਨੇ ਇਹਨਾਂ ਦੇ ਖੁਲਾਸੇ ਕੀਤੇ, ਸਾਰਾ ਕੁਝ ਕੀਤਾ। ਉਸ ਤੋਂ ਬਾਅਦ 'ਚ ਲਗਾਤਾਰ ਧਮਕੀਆਂ ਤੇ ਧਮਕੀਆਂ, ਧਮਕੀਆਂ ਤੇ ਧਮਕੀਆਂ, ਵੀ ਮਤਲਬ ਕਿ
ਕਿਹਦੇ ਵੱਲੋਂ ਧਮਕੀਆਂ, ਕਿਹਦੇ ਵੱਲੋਂ ਆਉਂਦੀਆਂ?
ਉਹ ਅਨਨੋਨ ਨੰਬਰ ਆ, ਅਨਨੋਨ Facebook ਤੇ ਆਈਡੀ ਬਣਾ ਲੈਂਦੇ ਆ।
ਵੀ ਤੁਹਾਨੂੰ ਸ਼ੱਕ ਆ ਕਿ ਉਹਨਾਂ ਦੇ ਖਿਲਾਫ ਬੋਲਣ ਕਰਕੇ?
ਹਾਂ ਮੈਂ ਕਹਿੰਦਾ ਜੀ ਉਹਨਾਂ, ਕਿਉਂਕਿ ਇਹ ਬੀਬੀ ਜਿਹੜੀ ਅਮਨਦੀਪ ਕੌਰ ਮੇਰੀ ਮਿਸੇਜ ਆ, ਇਹ ਮਾਤਾ ਚਰਨ ਕੌਰ ਨੂੰ, ਅਵਤਾਰ ਖੰਡੇ ਦੀ ਨੂੰ ਬਾਈ ਫੇਸ ਜਾਣਦੇ ਆ, ਅੰਮ੍ਰਿਤਪਾਲ ਦੇ ਸਾਰੇ ਤੁਹਾਡੇ ਨੂੰ ਬਾਈ ਫੇਸ ਜਾਣਦੇ, ਉਹਨਾਂ ਦੇ ਜਾਂਦੇ ਆਉਂਦੇ, ਕਿਉਂਕਿ ਅੰਮ੍ਰਿਤਪਾਲ ਮੇਰਾ ਵੀ ਸਾਥੀ ਰਿਹਾ, ਠੀਕ ਆ। ਇਸ ਕਰਕੇ ਸਾਡੇ ਚੰਡੀਗੜ੍ਹ ਜਦੋਂ ਅਸੀਂ ਰਹਿੰਦੇ ਹੁੰਦੇ ਸੀ ਛਪੰਜਾ ਸੈਕਟਰ ਦੇ ਵਿੱਚ, ਉੱਥੇ ਸਾਰੇ ਇਹ ਆਉਂਦੇ ਜਾਂਦੇ ਸੀ। ਸਾਨੂੰ ਪੂਰਾ ਪੂਰਾ ਸ਼ੱਕ ਆ ਵੀ ਇਹਨਾਂ ਨੂੰ ਭੇਦ ਆ ਕਿ ਰਜਿੰਦਰ ਚਮਕੌਰੇ ਹੁਣੀ ਅੱਗੇ ਹੋ ਗਏ, ਪਿੱਛੇ ਕੋਈ ਬੰਦਾ ਜਾਂ ਲੇਡੀਜ਼ ਇਦਾਂ ਹੀ ਲਾਤੀ ਜਿਹੜੀ ਫਰੈਂਡ ਸਰਕਲ ਚੋਂ, ਕਿਉਂਕਿ ਬੀਬੀਆਂ ਇਹਨਾਂ ਨੂੰ ਇਹਨਾਂ ਨੂੰ ਜਾਣਦੀਆਂ, ਮੋਹਾਲੀ ਮੋਰਚੇ 'ਚ ਵੀ ਤੁਸੀਂ ਇਹਨਾਂ ਨੂੰ ਦੇਖ ਲਿਓ, ਵੀਟੂਆਂ ਈਡੂਆਂ ਸਾਰਾ ਕੁਛ ਇੱਥੇ ਪਈਆਂ ਆ।
ਤੇ ਸਾਨੂੰ ਸ਼ੱਕ ਆ ਵੀ ਕਿਸੇ ਨੇ ਕੋਈ ਧੋਖੇ ਨਾਲ ਸੱਦ ਕੇ ਕੋਈ ਇਦਾਂ ਦੀ ਕੋਈ ਘਟਨਾ, ਜਾਂ ਪਰਮਾਤਮਾ ਨਾ ਕਰੇ, ਅਸੀਂ ਤਾਂ ਅਰਦਾਸ ਕਰਦੇ ਹਾਂ ਵੀ ਘਰ ਦੀ ਮਾਲਕਾਣਾ, ਠੀਕ ਹੈ ਨਾ, ਵੀ ਆਦਮੀ ਦੀ ਸਰਦਾਰੀ ਜਨਾਨੀ ਦੇ ਨਾਲ ਹੁੰਦੀ ਆ, ਠੀਕ ਹੈ ਨਾ, ਵੀ ਅੱਗੇ ਉਹ ਲੱਗੀ ਆ, ਮਤਲਬ ਕਿ ਸਾਰੇ ਰੱਖਣ ਟੱਕਣ। ਮੈਨੂੰ ਸਮਝ ਲਓ ਵੀ ਮੈਨੂੰ ਕਦੀ ਟੈਨਸ਼ਨ ਨਹੀਂ ਹੋਈ ਘਰ ਦੀ। ਮੈਂ ਐਵੇਂ ਹੀ ਕਹਾਂ ਵੀ ਬੰਦਾ ਕੋਈ ਕਹਿੰਦਾ ਨਾ ਇਦਾਂ ਆ ਉਦਾਂ, ਸਾਰਾ ਰੱਖਣਾ ਢੱਕਣਾ ਜੋ ਵੀ ਕਰਨਾ ਸਾਰਾ ਇਹਨੂੰ ਪਤਾ ਵੀ ਕਿਹਨੂੰ ਲੈਣਾ ਕਿਹਨੂੰ ਦੇਣਾ।
ਕਈ ਵਾਰ ਪਰਿਵਾਰ ਦੇ ਨਾਲ ਕੋਈ ਕਹਿ ਸੁਣੀ ਹੋ ਜਾਂਦੀ ਹੈ, ਗੁੱਸੇ ਗਿਲੇ ਹੋ ਜਾਂਦਾ ਬੰਦਾ, ਤਾਂ ਕਰਕੇ ਵੀ ਕਈ ਵਾਰ ਕਿਤੇ ਹੋਰ ਪਾਸੇ।
ਨਾ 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 ਜੀ, ਮੈਂ ਕਹਿੰਦਾ ਮੈਂ ਕਹਿੰਦਾ ਜੀ ਪਰਿਵਾਰ ਦੇ ਨਾਲ ਜੇ ਉਹਦਾ ਗੁੱਸਾ ਵੀ ਮੇਰੇ ਨਾਲ ਹੈਗਾ ਤਾਂ ਪੰਜ ਸੱਤ ਮਿੰਟ ਦਾ, ਠੀਕ ਆ, ਉਹਨੇ ਗੁੱਸਾ ਵੀ ਮੇਰੇ ਨਾਲ ਫੋਨ ਤੇ ਜ਼ਾਹਰ ਕਰਨਾ, ਤੂੰ ਬਾਬੇ ਲੇਟ ਹੋ ਗਿਆ ਜਾਂ ਇਦਾਂ ਜਾਂ ਇਦਾਂ, ਸਾਹਮਣੇ ਮੇਰੇ ਹੋਵੇ ਨਹੀਂ ਕੋਈ ਗੱਲ ਹੀ ਨਹੀਂ ਕੋਈ ਇਦਾਂ ਦੀ। ਬੜੇ ਸੋਹਣੇ ਰਾਤ ਨੂੰ ਅਸੀਂ ਹੱਸਦੇ ਖੇਡਦੇ ਆ, ਮੈਨੂੰ ਹੱਸੀ ਜਾਂਦੀ ਆ, ਤੇਰੀ ਬਾਬੇ ਉਮਰ ਕਿੰਨੀ ਆ, ਤੇਰੀ ਤਾਂ ਇਕੱਤੀ ਤੋਂ ਨਹੀਂ ਵੱਧਦੀ, ਇਦਾਂ ਦੀਆਂ ਗੱਲਾਂ। ਕੋਈ ਜੀ ਮਹਾਰਾਜ ਕੋਈ ਪਿੰਡੋਂ ਪਤਾ ਕਰ ਲਓ, ਕਦੀ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਵੀ ਜੇ ਝਗੜਾ ਹੋਇਆ ਹੋਵੇ ਤੇ ਬੰਦਾ ਕੋਈ ਨਾਰਾਜ਼ਗੀ ਜ਼ਾਹਰ ਕਰਦਾ ਨਾ ਜਾਂ ਕਿਸੇ ਨੂੰ ਤਾਂ ਦੱਸਦਾ। ਸਾਰੀਆਂ ਜਥੇਬੰਦੀਆਂ ਨੂੰ ਉਹ ਜਾਣਦੀ ਆ, ਬਾਬਾ ਕੁਲਵਿੰਦਰ ਸਿੰਘ ਨੂੰ, ਸਾਰਿਆਂ ਨੂੰ, ਮੇਰੇ ਜਿੰਨੀਆਂ ਵੀ ਪ੍ਰੋਗਰਾਮਾਂ ਤੇ ਮੇਰੇ ਨਾਲ ਹੀ ਜਾਂਦੀ ਆ। ਕਿਸੇ ਨੂੰ ਤੇ ਬੰਦਾ ਦੱਸਦਾ, ਮੇਰੀ ਮੰਮੀ ਨੂੰ ਦੱਸਦਾ ਜਾਂ ਆਪਣੀ ਸਿਸਟਰ ਨੂੰ ਦੱਸਦਾ, ਕਿਸੇ ਨੂੰ ਦੱਸਦਾ ਵੀ ਮੈਨੂੰ ਭਾਈ ਕਿਸੇ ਨੇ ਆਹ ਗੱਲ ਕਹੀ ਆ ਜਾਂ ਕਿੱਦਾਂ, ਹਨਾ। ਕੋਈ ਸਰ ਇਦਾਂ ਦੀ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਚੀਜ਼ ਨਹੀਂ ਹਿੱਲੀ। ਐਵੇਂ ਮੈਂ ਤੁਹਾਨੂੰ ਕਹਾਂ, ਪਤਾ ਨਹੀਂ ਖਰੇ ਦੁੱਧ ਦੇ ਪੈਸੇ ਮੈਂ ਫੜਾ ਗਿਆ ਸੀ, ਉਹ ਪਤਾ ਨਹੀਂ ਉਹਨੇ ਦਿੱਤੇ ਜਾਂ ਨਹੀਂ ਦਿੱਤੇ, ਮੈਂ ਕਦੀ ਪੁੱਛਿਆ ਨਹੀਂ। ਮੈਨੂੰ ਪਿੰਡ ਦੇ ਵਿੱਚ ਉਸ ਸਾਰੇ ਘਰਾਂ ਦੇ ਵਿੱਚੋਂ ਆਉਂਦੀ ਜਾਂਦੀ ਆ, ਤੁਸੀਂ ਪਿੰਡੋਂ ਪਤਾ ਕਰ ਲਓ, ਕਹਿੰਦੇ ਵੀ ਨਹੀਂ ਸਵੇਰੇ ਬੜੀ ਸੋਹਣੀ ਹੱਸਦੀ ਖੇਡਦੀ ਸੀ, ਕਹਿੰਦੀ ਮੈਨੂੰ ਜਰਾ ਕੁ ਕਾਹਲੀ ਆ, ਮੈਂ ਪੈਸੇ ਵੀ ਆਣ ਕੇ ਲਊਂਗੀ। ਪੈਸੇ ਪਿੱਛੇ ਜਾਣੇ ਵਾਲੀ ਉਹ ਹੈ ਹੀ ਨਹੀਂ ਜੀ, ਠੀਕ ਆ ਨਾ। ਜੇ ਆਪਾਂ ਕਹੀਏ ਨਾ ਬੰਦੇ ਇੱਥੇ ਬਹੁਤ ਸਾਰੇ Facebook ਤੇ ਕਮੈਂਟ ਕਰਦੇ ਆ ਜੀ ਉਹ ਇੱਦਾਂ ਦੇ ਉੱਦਾਂ, ਉਹ ਜਨਾਬ ਜਿਹਦੇ ਕੋਲ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਕੈਸ਼ ਪਿਆ ਰਿਹਾ ਹੋਵੇ, ਠੀਕ ਆ ਨਾ, ਉਹ ਬੰਦਾ ਇੱਕ, ਔਰ ਮੈਂ ਆਪਣੀ ਇਹ ਗੱਲ ਉਹਦੀ ਸਿਫਤ ਕਰਨ ਲੱਗਾ ਇਹ ਗੱਲ ਦੀ ਵੀ ਅੱਜ ਤੱਕ ਮੈਨੂੰ ਕਦੀ ਉਹਨੇ ਨੱਬ ਰੂ ਕੇ ਇਹ ਚੀਜ਼ ਨਹੀਂ ਕਹੀ ਵੀ ਮੈਨੂੰ ਆਹ ਚੀਜ਼ ਹੋਣੀ ਚਾਹੀਦੀ ਆ, ਕਦੀ ਨਹੀਂ ਮੇਰੇ ਨਾਲ ਡਿਮਾਂਡ ਕੀਤੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਇੱਕੀ ਬਾਈ ਕਿੰਨੇ ਚਿਰ ਹੋ ਗਿਆ ਨਾ, ਕਦੀ ਨਹੀਂ। ਜੇ ਕੋਈ ਚੀਜ਼ ਖਾਣੀ ਪਿਆ ਮੈਨੂੰ ਕਹਿ ਦੇਣਾ ਵੀ ਇਹ ਲੈ ਆਇਓ ਭਾਈ, ਇਹਨੂੰ ਪਸੰਦ ਨਹੀਂ ਆਈ ਉੱਥੋਂ ਲੈ ਆਇਓ ਜਾਂ ਉੱਥੋਂ ਲੈ ਆਇਓ, ਕਦੀ ਨਹੀਂ।
ਨਹੀਂ, ਜਦੋਂ ਤੁਸੀਂ ਕੰਪਲੇਂਟ ਪਾਈ ਉਦੋਂ ਬਾਅਦ ਪੁਲਿਸ ਨੇ ਤੁਹਾਨੂੰ ਸੱਦਿਆ, ਤੁਹਾਡੇ ਨਾਲ ਮਦਦ ਕੀਤੀ ਲੱਭਣ ਦੇ ਵਿੱਚ, ਜਾਂ ਪੁਲਿਸ ਲੱਭ ਰਹੀ ਆ?
ਸਰ ਇੱਕ ਤੇ ਮਹੱਲਾ ਚੱਲਦਾ ਸੀ ਚਮਕੌਰ ਸਾਹਿਬ, ਵਨ ਏਟ ਵਨ ਤੇ ਕਾਲ ਕੀਤੀ, ਸਖੀ ਸੈਂਟਰ ਵਾਲਿਆਂ ਨਾਲ ਲਗਾਤਾਰ ਮੇਰਾ ਰਾਬਤਾ ਕਾਇਮ ਸੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਮੈਡਮ ਜੀ ਤਿੰਨ ਚਾਰ ਗੱਡੀਆਂ ਲੈ ਕੇ ਆਸੇ-ਪਾਸੇ ਲੱਗੇ ਆ, ਵੀ ਕਈ ਵਾਰੀ ਉਹ ਨਾ ਥੋੜ੍ਹੀ ਜਿਹੀ ਗੁੱਸੇ ਕਿਸਮ ਦੀ ਆ, ਵੀ ਜਿਹੜੀ ਗੱਲ ਕਹਿਤੀ ਉਹਨੇ ਪਗਾਉਣੀ ਆ, ਵੀ ਜੋ ਮਰਜ਼ੀ ਹੋ ਜਾਵੇ। ਮੈਨੂੰ ਇਹ ਲੱਗਾ ਵੀ ਸ਼ਾਇਦ ਕਿਸੇ ਨੇ ਕੁਝ ਕਹਿ ਨਾ ਦਿੱਤਾ ਹੋਵੇ ਵੀ ਉਹਦੇ ਜਾ ਕੇ ਚਾਰ ਥੱਪੜ ਜੜ ਦੂ, ਕਿਉਂਕਿ ਸਾਡੇ ਸਾਹਮਣੇ ਕੋਈ ਜਨਾਨੀ ਨੂੰ ਕੁੱਟ ਰਿਹਾ ਸੀ ਸਾਡੇ ਘਰ ਦੇ ਸਾਹਮਣੇ, ਤੇ ਉਹਨੂੰ ਜਾ ਕੇ ਕੁੱਟ ਕੇ ਆਈ, ਕਹਿੰਦੀ ਕੁੱਟਣ ਦਾ ਹੀ ਕੰਮ ਆ ਜਨਾਨੀ ਨੂੰ। ਇੱਥੇ ਤੱਕ ਉਹ ਉਹਨੂੰ ਉਹਨੂੰ ਕਹਿ ਕੇ ਆਈ ਜਨਾਨੀ ਨੂੰ ਵੀ ਮੈਂ ਤੇਰੇ ਨਾਲ ਖੜੀ ਆ।
ਮੈਨੂੰ ਪਤਾ ਖੜਕੂ ਸੁਭਾਅ ਦੀ ਉਹ ਹੈਗੀ ਆ, ਵੀ ਜੇ ਆਪਾਂ ਕਹੀਏ ਵੀ ਡਰਨੇ ਵਾਲੀ ਜਾਂ ਇਦਾਂ ਦੀ ਕੋਈ ਗੱਲ ਨਹੀਂ, ਉਹਨੇ ਜਿਹੜੀ ਗੱਲ ਕਹਿਣੀ ਮੇਰੇ ਮੂੰਹ ਤੇ ਕਹਿ ਜਾਂਦੀ ਆ, ਬਾਬੇ ਤੂੰ ਇੱਥੇ ਗਲਤ ਆ, ਆਹ ਗੱਲ ਆ, ਆਹ ਚੀਜ਼ ਦੁਬਾਰਾ ਨਹੀਂ ਹੋਣੀ ਚਾਹੀਦੀ।
ਤੁਸੀਂ ਅਨਨੋਨ ਬੰਦਿਆਂ ਦਾ ਜ਼ਿਕਰ ਵੀ ਕਰ ਰਹੇ ਸੀ ਪੀਸੀ ਦੇ ਵਿੱਚ ਕਿ ਅਨਨੋਨ ਬੰਦੇ ਪਿੰਡ ਦੇ ਵਿੱਚ ਆਉਂਦੇ ਰਹੇ, ਉਹ ਉਹ ਸਾਰੀ ਚੀਜ਼ਾਂ।
ਹਾਂ, ਮੈਂ ਉਹ ਦੱਸ ਦਿਆਂ, ਮੈਂ ਜਦੋਂ ਅੰਕਲ ਪਾਸਟਰ ਦਾ ਨਰੂਲੇ ਦਾ ਪੁਤਲਾ ਫੂਕਿਆ, ਉਸ ਤੋਂ ਬਾਅਦ ਚ ਮੈਂ ਚੰਡੀਗੜ੍ਹ, ਮੈਨੂੰ ਹਨੇਰਾ ਹੋ ਗਿਆ। ਮੈਨੂੰ ਕਹਿੰਦੀ ਬਾਬਾ ਜੀ ਤੁਸੀਂ ਇੱਥੇ ਰੁਕ ਜਾਇਓ, ਤੇ ਐਵੇਂ ਕਹਾਂ ਕਦੀ ਮੈਨੂੰ ਜੀ ਤੋਂ ਬਗੈਰ ਨਹੀਂ ਬੋਲੀ। ਤੇ ਮੈਂ ਉੱਥੇ ਰੁਕ ਗਿਆ ਤੇ ਸਾਡੇ ਪਿੰਡ ਲੌਸਮੈਂਟ ਹੋਈ ਵੀ ਕੋਈ ਅਨਨੋਨ ਬੰਦੇ ਪਿੰਡ ਦੇਖੇ ਗਏ ਆ। ਤੇ ਮੈਂ ਇਹਨੂੰ ਫੋਨ ਕੀਤਾ, ਮੈਨੂੰ ਕਹਿੰਦੀ ਬਾਬੇ ਤੁਸੀਂ ਕਿੱਥੇ ਆ, ਵੀ ਸੋਮੇ ਹੋਣੀ ਆ ਪਰਲੇ ਪਾਸੇ ਬਾਹਰ ਵਾਲੇ ਘਰ ਵਾਲੇ, ਵੀ ਉਹਨਾਂ ਨੂੰ ਫੋਨ ਕਰਕੇ ਪੁੱਛੋ ਵੀ ਬੰਦੇ ਕਿਹੜੇ ਵੇਖੇ ਗਏ ਆ। ਤੇ ਐਦਾਂ ਨਾ ਸਾਡੇ ਤੁਸੀਂ ਘਰ ਦੇ ਸਾਹਮਣੇ ਕੋਈ ਲਾਈਟਾਂ ਜਗਦੀਆਂ ਤੇ ਉਹ ਅੰਦਰੋਂ ਜਦੋਂ ਲਾਈਟ ਬੰਦ ਕਰ ਲਈ ਨਾ, ਬਾਹਰ ਨੂੰ ਉਹਦਾ ਅੰਦਰ ਨੂੰ ਪਰਛਾਵਾਂ ਪੈਂਦਾ। ਮੈਨੂੰ ਕਹਿੰਦੀ ਵੀ ਆਪਣੀ ਗਲੀ 'ਚ ਕੋਈ ਐਦਾਂ ਮੁੜਿਆ ਆ, ਪਰ ਐਕਟ ਵੱਲੋਂ ਝਾਤੀ ਮਾਰ ਕੇ ਮੁੜ ਗਿਆ। ਮੈਨੂੰ ਉਹਨੇ ਇਹ ਗੱਲ ਕਹੀ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਸਵੇਰ ਤੱਕ।
ਇਹ ਕਿੰਨੀ ਕੁ ਤਰੀਕ ਦੀ ਗੱਲ ਆ?
ਇਹ ਸਰ ਚੌਦਾਂ ਪੰਦਰਾਂ ਦੀ ਹੋਊਗੀ ਵੱਧ ਤੋਂ ਵੱਧ,
ਮਤਲਬ ਜਦੋਂ ਦੇ ਉਹ ਮਿਸਿੰਗ ਨੇ ਉਹ ਤੋਂ ਪੰਜ ਚਾਰ ਦਿਨ ਪਹਿਲਾਂ।
ਉਹ ਪੰਜ ਸੱਤ ਦਿਨ ਪਹਿਲਾਂ ਦੀ ਗੱਲ ਆ। ਉਹ ਸਾਨੂੰ ਇਹ ਪਤਾ ਵੀ ਲਗਾਤਾਰ ਸਾਡੀਆਂ ਰੈਕੀਆਂ ਹੁੰਦੀਆਂ ਰਹੀਆਂ, ਤਦੇ ਹੀ ਮੈਨੂੰ ਜਾਣ ਨਹੀਂ ਸੀ ਦਿੰਦਾ ਇਕੱਲੀ ਨੂੰ ਕਿਤੇ, ਠੀਕ ਹੈ ਨਾ। ਚਮਕੌਰ ਸਾਹਿਬ ਤੱਕ ਵੀ ਜਾਣਾ ਇਹਨੇ ਮੈਨੂੰ ਨਾਲ ਲੈ ਕੇ ਜਾਣਾ, ਕਿਉਂਕਿ ਜਾਂ ਜੇ ਰੋਪੜ ਤੱਕ ਵੀ ਜਾਣਾ ਮੈਨੂੰ ਨਾਲ ਲੈ ਕੇ ਜਾਣਾ, ਜੇ ਚੰਡੀਗੜ੍ਹ ਤੱਕ ਵੀ ਜਾਣਾ ਮੈਨੂੰ ਨਾਲ ਲੈ ਕੇ ਜਾਣਾ, ਲਾਗੇ ਲਾਗੇ ਕੁਰਾਲੀ ਤੱਕ ਵੀ ਜਾਣਾ ਮੈਨੂੰ ਨਾਲ ਲੈ ਕੇ ਜਾਣਾ। ਜੇ ਕੋਈ ਘਰੇ ਉਹਨੂੰ ਗਾਰਡਨਿੰਗ ਦਾ ਬੜਾ ਸ਼ੌਂਕ ਆ, ਜੇ ਉਹਨੇ ਬੀ ਵੀ ਲੈਣ ਜਾਣਾ ਉਹਨੇ ਪਹਿਲੀ ਗੱਲ ਮੈਨੂੰ ਕਹਿ ਦੇਣਾ, ਨਹੀਂ ਤਾਂ ਕਹਿਣਾ ਮੈਂ ਤੇਰੇ ਨਾਲ ਚੱਲਦੀ ਆ। ਮੈਨੂੰ ਉਹਨੂੰ ਇਹ ਟੈਨਸ਼ਨ ਹੁੰਦੀ ਆ ਵੀ ਇਹਦਾ ਕੋਈ ਨੁਕਸਾਨ ਨਾ ਕਰ ਜਾਵੇ। ਔਰ ਜ਼ਿੰਦਗੀ ਦੇ ਵਿੱਚ ਮੈਂ ਇਸ ਟਾਈਮ ਇਕੱਲਾ ਮਹਿਸੂਸ ਇਸ ਕਰਕੇ ਕਰਦਾ ਨੇ ਵੀ ਭਾਵੇਂ ਸੌ ਬੰਦਾ ਮੂਹਰੇ ਖੜਾ ਹੋਵੇ, ਜੇ ਮੈਨੂੰ ਕਿਸੇ ਨੇ ਸਵਾਲ ਕੀਤਾ ਤਾਂ ਜਵਾਬ ਸਭ ਤੋਂ ਪਹਿਲਾਂ ਉਹਦਾ ਸੀ। ਇੱਕ ਵਾਰੀ ਸਾਡੀ ਪੁਲਿਸ ਨਾਲ ਇੱਥੇ ਛਪੰਜਾ ਸੈਕਟਰ ਝਪਟ ਹੋਈ, ਕੋਈ ਬਹਿਸ ਬਸਾਈ ਹੋਗਾ, ਸਭ ਤੋਂ ਪਹਿਲਾਂ ਮੇਰੇ ਤੋਂ ਮੂਹਰੇ ਉਹ ਕਿ ਮੈਨੂੰ ਮੇਰੀ ਉਹ ਬਾਂਹ ਸੀ, ਬਾਂਹ ਬਾਂਹ ਨੇ ਬਾਂਹ ਹੀ ਰਹਿਣਾ, ਤੇ ਇਸ ਕਰਕੇ ਮੈਨੂੰ ਟੈਨਸ਼ਨ ਬਹੁਤ ਜ਼ਿਆਦਾ।
ਥ੍ਰੈਟ ਤੁਹਾਨੂੰ ਪਹਿਲਾਂ ਤੋਂ ਆਉਂਦੇ ਰਹੇ ਆ, ਤੁਹਾਨੂੰ ਤੇ ਤੁਹਾਡੀ ਪਤਨੀ ਨੂੰ।
ਥ੍ਰੈਟ ਮੈਨੂੰ ਮੈਨੂੰ ਦੇਖੋ ਥ੍ਰੈਟ ਮੈਂ ਜਦੋਂ ਅੰਮ੍ਰਿਤਪਾਲ ਦੇ ਖੁਲਾਸੇ ਕੀਤੇ ਨਾ ਜੀ, ਜਦੋਂ ਅਜਨਾਲਾ ਕਾਂਡ ਹੋਇਆ, ਉਸ ਤੋਂ ਬਾਅਦ 'ਚ ਲਗਾਤਾਰ ਸਾਨੂੰ ਥ੍ਰੈਟ ਹੀ ਥ੍ਰੈਟ ਆ। ਅਸੀਂ ਲਗਾਤਾਰ ਆਪਣੀ ਰਿਹਾਇਸ਼ ਵਗੈਰਾ ਚੇਂਜ ਜਾਂ ਕਿਸੇ ਨੂੰ ਦੱਸਦੇ ਨਹੀਂ। ਜੇ ਮੈਂ ਆਪਣੇ ਪਿੰਡ ਨੂੰ ਵੀ ਜਾਣਾ ਵੀ ਬਿਨਾਂ ਦੱਸੇ ਤੋਂ ਜਾ ਰਹੇ ਸੀ। ਪ੍ਰਸ਼ਾਸਨ ਨੇ ਕਦੀ ਸਾਡੀ ਸੁਣੀ ਨਹੀਂ ਜੀ, ਐਵੇਂ ਕਹਿ ਦਈਏ।
ਪ੍ਰਸ਼ਾਸਨ ਨੂੰ ਤੁਸੀਂ ਦੱਸਿਆ ਵੀ ਸਾਨੂੰ ਇਦਾਂ ਥ੍ਰੈਟ?
ਸਾਰਾ ਕੁਝ ਦੱਸਦੇ ਰਹੇ ਆ ਜੀ, ਉੱਤੋਂ ਲੈ ਕੇ ਥੱਲੇ ਤੱਕ ਲੌਬੀ ਨੂੰ, ਹਾਂਜੀ ਕਰਦੇ ਆ ਜੀ, ਜੇ ਆ ਜੀ, ਵੋ ਆ ਜੀ, ਫਲਾਨਾ ਆ, ਧਮਕੜਾ ਜੀ, ਬਸ।
ਤਾਂ ਹੁਣ ਸ਼ੱਕ ਤੁਹਾਨੂੰ ਹੈਗਾ ਅੰਮ੍ਰਿਤਪਾਲ ਦੇ ਧੜੇ ਦੇ ਉੱਤੇ, ਵਾਰਸ ਪੰਜਾਬ ਦੇ।
ਦੇਖੋ ਜੀ, ਇਹਨੇ ਬਘੇਲੇ ਦੇ ਵੀ ਖੁਲਾਸੇ ਕੀਤੇ ਸੀ, ਇਹਨੂੰ ਉਹਦਾ ਨੁਕਸਾਨ ਕਰਨ ਦਾ ਇਹਦਾ ਅਮਨਦੀਪ ਕੌਰ ਦਾ ਜ਼ਾਹਰ ਇਹ ਆ ਵੀ ਕਿਉਂਕਿ ਇਹ ਉਹਨਾਂ ਨੂੰ ਸਾਰੇ ਮੈਂ ਜਾਣਦਾ ਮੈਂ ਵੀ ਆ, ਠੀਕ ਆ ਨਾ, ਵੀ ਇਹ ਥੋੜ੍ਹੀ ਜਿਹੀ ਇਮੋਸ਼ਨਲ ਆ, ਵੀ ਇਹਨੂੰ ਜਿੱਦਾਂ ਕੋਈ ਜਨਾਨੀ ਨੇ ਫੋਨ ਕਰਤਾ ਵੀ ਭੈਣ, ਵੀ ਜਿੱਦਾਂ ਹੁਣ ਅਸੀਂ ਆਨਲਾਈਨ ਕੱਪੜੇ ਦਾ ਕੰਮ ਕਰਦੇ ਆ ਤੇ ਹੁਣ ਉਹਦੀ ਸ਼ਕਲ ਤਾਂ ਨਹੀਂ ਨਾ ਆਉਂਦੀ, ਵੀ ਕੋਈ ਕਹਿੰਦਾ ਵੀ ਮੇਰਾ ਮੈਨੂੰ ਤੁਸੀਂ ਆਪਣੇ ਨਾਂ ਤੇ ਪਾਰਸਲ ਮੰਗਾ ਲਓ ਤੇ ਸਾਡੇ ਘਰੇ ਪਹੁੰਚਾ ਦਿਓ। ਜਿਹੜੀ ਗੱਲ ਇਹ ਹੋਈ ਆ ਹਕੀਕਤ ਆ ਕਿ ਇਹਨੇ ਮੈਨੂੰ ਇਹ ਗੱਲ ਕਹੀ ਵੀ ਸਿੱਖਿਆ ਬੋਰਡ ਦੇ ਵਿੱਚ ਕੋਈ ਮੇਰੀ ਸਹੇਲੀ ਆ, ਉਹ ਕਹਿੰਦੀ ਵੀ ਪਾਰਸਲ ਤੁਸੀਂ ਆਪਣੇ ਨਾਂ ਤੇ ਮੰਗਾ ਲਓ ਤੇ ਮੇਰੇ ਤੱਕ ਪਹੁੰਚਾ ਦਿਓ।
ਮੈਂ ਕਦੀ ਐਵੇਂ ਕਹਾਂ, ਮੈਨੂੰ ਇੰਨਾ ਵਿਸ਼ਵਾਸ ਆ ਮੇਰੀ ਸਿੰਘਣੀ ਦੇ ਉੱਤੇ, ਮੈਂ ਕਦੀ ਉਹਦਾ ਮ- ਮਤਲਬ ਉਹਨੇ ਨਾ ਮੇਰਾ ਕਦੀ ਅਜੇ ਤੱਕ ਫੋਨ ਚੈੱਕ ਕੀਤਾ। ਜੇ ਕਿਸੇ ਨੂੰ ਉਹਨੂੰ ਅਨਨੋਨ ਨੰਬਰ ਤੋਂ ਫੋਨ ਆਇਆ ਤਾਂ ਉਹਨੇ ਆਪੇ ਹੀ ਸਾਂਭ ਲੈਣਾ ਵੀ ਤੂੰ ਕੌਣ ਆ, ਕੀ ਗੱਲ ਆ ਤੈਨੂੰ, ਤੂੰ ਕਿੱਥੋਂ ਬੋਲਦਾ। ਕੋਈ ਇਦਾਂ ਕੋਈ ਲੇਡੀਜ਼ ਅੱਗੇ ਕਰਕੇ ਭੱਚੇ ਨਾਲ ਕਰ ਲਿਆ ਹੋਵੇ ਤੇ ਮੈਂ ਕਹਿ ਨਹੀਂ ਸਕਦਾ ਜੀ। ਬਾਕੀ ਉਦਾਂ
ਟਰੈਪ ਦਾ ਤੁਹਾਨੂੰ ਹੈਗਾ ਵੀ ਇਸ ਤਰ੍ਹਾਂ ਦਾ ਕੋਈ
ਵੀ ਹਨੀ ਟਰੈਪ ਲਾ ਲਿਆ ਹੋਵੇ ਲੇਡੀਜ਼ ਦੇ ਥਰੂ ਜਾਂ ਕਿੱਦਾਂ, ਉਹ ਮੈਂ ਨਹੀਂ ਕਹਿ ਸਕਦਾ, ਕਿਉਂਕਿ ਨਾ ਤੇ ਉਹ ਬੇਟੇ ਤੱਕ ਪਹੁੰਚੀ, ਨਾ ਆਪਣੀ ਸਿਸਟਰ ਤੱਕ ਪਹੁੰਚੀ, ਨਾ ਮੇਰੇ ਸਹੁਰਿਆਂ ਤੱਕ ਪਹੁੰਚੀ, ਨਾ ਮੇਰੀ ਮੰਮੀ ਤੱਕ ਪਹੁੰਚੀ, ਨਾ ਫਤਿਹਗੜ੍ਹ ਸਾਹਿਬ ਸਭਾ 'ਚ ਪਹੁੰਚੀ। ਅੱਜ ਮੈਂ ਰਾਤ ਨੂੰ ਅਸੀਂ ਦੋ ਮਤਲਬ ਕਿ ਦਸ ਕੁ ਵਜੇ ਘਰੇ ਵੜਦੇ ਹਾਂ, ਚਾਰਾਂ ਪੰਜਾਂ ਦਿਨਾਂ ਬਾਅਦ ਅਸੀਂ ਇਸ਼ਨਾਨ ਕੀਤਾ ਤੇ ਅ- ਸਾਡੇ ਘਰ ਰੋਟੀ ਨਹੀਂ ਪੱਕੀ। ਸੱਚ ਕਰਕੇ ਜਾਣੋ, ਜਿਹਦੇ ਘਰ ਦਾ ਜੀ ਜਾਂਦਾ ਉਹਨੂੰ ਪਤਾ, ਠੀਕ ਆ ਨਾ? ਕਹਿਣ ਨੂੰ ਜਿਹੜਾ ਕੋਈ ਮਰਜ਼ੀ ਕਹੀ ਜਾਵੇ, ਪਰ ਇਹ ਜੇ ਕੋਈ ਇਹ ਸੋਚਦਾ ਵੀ ਅਸੀਂ ਕੁਲਜੀਤ ਸਿੰਘ ਨੂੰ ਇਦਾਂ ਕਰਕੇ ਇਹਨੂੰ ਚੁੱਪ ਕਰਾ ਲਵਾਂਗੇ, ਮੈਂ ਦਸ ਗੁਣਾ ਵੱਧ ਬੋਲੂੰ ਪਰ ਮੈਂ ਉਹਦੇ ਘਰ ਤੱਕ ਆਊਂਗਾ, ਮੇਰਾ ਵਾਅਦਾ। ਜਿਹਨੇ ਵੀ ਜਿੰਨੇ ਵੀ ਇਹ ਸ਼ੁਰੂ ਕੀਤਾ, ਉਹ ਇਹ ਗੱਲ ਯਾਦ ਰੱਖ ਲਵੇ ਵੀ ਕੁਲਜੀਤ ਸਿੰਘ ਦਾ ਤੁਸੀਂ ਇੱਕ ਰੂਪ ਦੇਖਿਆ, ਦੂਜਾ ਨਹੀਂ ਦੇਖਿਆ, ਵੇਖੋਗੇ।
ਅਪੀਲ ਤੁਸੀਂ ਪ੍ਰਸ਼ਾਸਨ ਨੂੰ ਕਰੋ।
A B D C ਕੋਈ ਵੀ ਹੋਵੇ, ਮੇਰਾ ਖੁੱਲਾ ਚੈਲੰਜ ਆ, ਠੀਕ ਆ ਨਾ? ਜਿਹਨੇ ਵੀ ਕੋਈ ਗੱਲਬਾਤ ਕੀਤੀ ਆ, ਉਹ ਆਪਣਾ ਪੜਿਆ ਵਿਚਾਰ ਲਵੇ, ਉਹਦੇ ਮੈਂ ਘਰ ਤੱਕ ਜ਼ਰੂਰ ਆਉਂਗਾ। ਦੇਰ ਸਵੇਰ ਹੋ ਸਕਦੀ ਆ, ਠੀਕ ਆ, ਵਾਧਾ ਘਾਟਾ ਜੇ ਜੀਂਦਾ ਰਿਹਾ ਤੇ ਜ਼ਰੂਰ ਆਉਂਗਾ।
ਤਾਂ ਬਿਲਕੁਲ ਇਹ ਦੇਖੋ, ਭਾਵੁਕ ਹੋਣਾ ਸੁਭਾਵਿਕ ਹੈ ਜਦੋਂ ਅ, ਪਰਿਵਾਰ ਦੇ ਕੋਈ ਜੀ ਦੇ ਨਾਲ ਅਜਿਹੇ ਕਈ ਦਿਨਾਂ ਤੋਂ ਕੋਈ ਰਾਬਤਾ ਨਾ ਹੋਇਆ ਹੋਵੇ, ਤਾਂ ਬਹੁਤ ਸਾਰੇ ਸ਼ੰਕੇ ਹੋਣ, ਬਹੁਤ ਸਾਰੇ ਸ਼ੱਕ ਹੋਣ, ਤਾਂ ਅਜਿਹਾ ਹੋਣਾ ਜਿਹੜਾ ਸੁਭਾਵਿਕ ਹੈ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ।